ਸੋ ਇਹ
ਹੁਣ ਤਾਂ ਮੈਂ ਵੀਡੀਓ ਵੀ ਦੇਖ ਰਿਹਾ ਸੀ, ਕਹਿ ਰਹੇ ਕਿ ਇੱਕ ਪਾਸਟਰ ਵੱਲੋਂ ਤੁਹਾਡਾ ਚੈਲੰਜ, ਤੁਸੀਂ ਚੈਲੰਜ ਦਿੱਤਾ ਹੋਣਾ ਕਿ ਓਪਨ ਡਿਬੇਟ ਕਰਦੇ ਆ, ਉਹਨਾਂ ਵੱਲੋਂ ਵੀ ਕਹਿ ਦਿੱਤਾ।
ਉਹ ਤੇ ਨਰੂਲੇ ਨੂੰ ਸੀਗਾ।
ਨਰੂਲੇ ਨੂੰ ਸੀਗਾ।
ਹਾਂ।
ਉਹ ਕਹਿ ਰਹੇ ਕਿ ਕੋਈ ਹੋਰ ਪਾਸਟਰ ਨੇ, ਨਾਮ ਮੈਨੂੰ ਧਿਆਨ ਨਹੀਂ ਹੈਗਾ, ਕਹਿ ਰਹੇ ਕਿ ਆ ਜਾਓ ਓਪਨ ਡਿਬੇਟ ਕਰਦੇ ਹਾਂ।
ਹਾਂ, ਹੋ ਜੇ, ਪਰ ਮੈਨੂੰ ਇੱਕ ਲਿਖਤੀ ਚਾਹੀਦੀ ਵੀ ਜਿੰਨੇ ਵੀ ਤੇਰੇ ਪਾਸਟਰ ਨੇ, ਕੁੱਲ ਤੁਹਾਡਾ ਸਮਾਜ ਤੇਰੇ ਨਾਲ ਸਹਿਮਤ ਹੋਵੇ, ਉਹ ਕਹੇ ਇਹਨੂੰ ਅਸੀਂ ਰਿਪਰੈਜ਼ੈਂਟ ਕਰਦੇ ਹਾਂ, ਇਹ ਸਾਡਾ ਬੰਦਾ ਹੈ। ਜੇ ਇਹ ਹਾਰ ਗਏ, ਸਾਰੇ ਹਾਰ ਗਏ। ਹੁਣ ਕੀ ਹੋ ਰਿਹਾ ਹੈ ਕਿ ਜਿਨ੍ਹਾਂ ਦੇ ਚੈਨਲ ਬੰਦ ਪਏ ਸੀਗੇ, ਉਹ ਮੇਰੇ ਨਾਂ ਦੇ ਚੈਨਲ ਚਲਾ ਰਹੇ ਨੇ ਆਪਣੇ। ਔਰ ਇੱਕ ਵੀਡੀਓ ਕੰਮ ਦੀ ਨਹੀਂ ਹੈ। ਮੈਂ ਕੁੱਲ 24 ਘੰਟਿਆਂ ਚੋਂ ਇਹਨਾਂ ਦੀ ਸਾਰੀ ਜਿੰਨੀ ਵੀਡੀਓ ਹੈ, ਉਹਦਾ ਜਵਾਬ ਮੈਂ 28 ਤੋਂ 60 ਸੈਕਿੰਡ ਚ ਦੇਣਾ ਵੀ ਮੇਰੀ ਜ਼ਿੰਦਗੀ ਦਾ ਜਿਹੜਾ ਮੇਰਾ ਕੰਮ ਇੰਨਾ ਇੰਪੋਰਟੈਂਟ ਹੈ ਵੀ ਤੁਹਾਡੀ ਜਿਹੜੀ ਔਕਾਤ ਹੈ ਉਹ 28 ਸਕਿੰਟ ਦੀ ਹੈ, ਕੁੱਲ ਵੀਡੀਓ ਜਿੰਨੀ ਦੁਨੀਆ 'ਚ ਪੈ ਰਹੀ ਹੈ। ਹੁਣ ਮੈਂ ਇੱਕ ਕੋਲ ਚਲਾ ਗਿਆ, ਇਹਨੂੰ ਹਰਾਇਆ, ਦੂਜੇ ਨੇ ਕਹਿਣਾ ਮੈਨੂੰ ਨਹੀਂ ਹਰਾਇਆ, ਮੈਂ ਤਾਂ ਇਹਨਾਂ 'ਚ ਫਸਿਆ ਰਹਿ ਜਾਵਾਂਗਾ। ਇਹ ਕੀ ਕਰਦੇ ਨੇ? ਇਹ ਤੁਹਾਨੂੰ ਬਿਜ਼ੀ ਕਰਦੇ ਨੇ। ਤੁਸੀਂ ਬਿਜ਼ੀ ਨਹੀਂ ਹੋਣਾ ਕਿਸੇ ਨਾਲ। ਜੇ ਇਹਨੇ ਕਿਤਾ ਚੈਲੰਜ ਆ, ਐਕਸੈਪਟਡ। ਜੇ ਮੈਨੂੰ ਹਰਾ ਜੇ ਤਾਂ ਮੈਂ ਈਸਾਈ ਹੋ ਜਾਵਾਂਗਾ, ਇਹ ਵੀ ਮੈਂ ਕਹਿ ਦੇਣਾ ਉਹਨੂੰ ਜੇ ਮੈਂ ਹਾਰ ਗਿਆ ਬਾਈਬਲ ਤੇ ਮੈਂ ਈਸਾਈ ਹੋ ਜਾਵਾਂਗਾ। ਪਰ ਕੁੱਲ ਸਮਾਜ ਤੇਰਾ ਇੰਕਲੂਡਿੰਗ ਅੰਕੁਰ ਨਰੂਲਾ ਇਹ ਕਹਿ ਦੇ ਵੀ ਇਹ ਬੰਦਾ ਮੈਂ ਅਪਾਇੰਟ ਕੀਤਾ, ਜੇ ਇਹ ਹਾਰ ਗਿਆ ਤੇ ਮੈਂ ਹਾਰ ਗਿਆ। ਜੇ ਉਹ ਕਹਿ ਦੇਗਾ ਵੀ ਨਰੂਲਾ ਜੀ ਨੇ ਮੈਨੂੰ ਕਹਿ ਤਾ, ਲਿਖਤੀ ਆ ਗਿਆ ਵੀ ਜੇ ਇਹ ਹਾਰ ਗਿਆ ਤੇ ਮੈਂ ਹਾਰ ਗਿਆ, ਸਾਡਾ ਸਮਾਜ ਹਾਰ ਗਿਆ, ਤੇ ਜਿੱਥੇ ਮਰਜ਼ੀ ਮੈਂ ਡਿਬੇਟ ਮੇਰੇ ਨਾਲ ਕਰ ਲਓ।
ਕਿ ਮਤਲਬ ਉਹ ਕਹਿਣ ਕਿ ਅਸੀਂ ਇਹ ਬੰਦਾ ਸਾਨੂੰ ਰਿਪਰੈਜ਼ੈਂਟ ਕਰ ਰਿਹਾ।
ਹਾਂ, ਹੁਣ ਇਹ ਥੋੜੀ ਅੱਜ ਕੀ ਤੋਂ ਆਇਆ, ਕੱਲ ਨੂੰ ਚੰਡੀਗੜ੍ਹ ਤੋਂ ਆਇਆ, ਕੱਲ ਨੂੰ ਜਲੰਧਰ ਤੋਂ ਆਇਆ, ਮੈਂ ਫਿਰ ਤੁਹਾਡੇ ਪਿੱਛੇ ਭੱਜਿਆ ਫਿਰਦਾ ਰਵਾਂ, ਕਿਹਨੂੰ ਕਿਹਨੂੰ ਹਰਾਵਾਂਗਾ? ਇੱਕ ਬੰਦਾ ਖੜਾ ਕਰ।